ਵਾਹਿਗੁਰੂ
ਵਾਹਿਗੁਰੂ ਜੀ
ਵਾਹਿਗੁਰੂ ਜੀ
ਜੀ ਕਾ
ਕਾ ਖਾਲਸਾ,
ਕਾ ਖਾਲਸਾ, ਵਾਹਿਗੁਰੂ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ। ਤੀਨ ਵਿਆਪਹਿ ਜਗਤ ਕਾ ਤੁਰੀਆ ਪਾਵੈ ਕੋਇ। ਨਾਨਕ ਸੰਤ ਨਿਰਮਲ ਭਏ ਜਿਨ ਮਨ ਵਸਿਆ ਸੋਇ।
ਹਾਂ, ਜਿਨ ਮਨ ਇਕੱਠਾ ਨਹੀਂ ਕਹਿਣਾ, ਜਿਨ ਮਨ ਵਸਿਆ ਸੋਇ।
ਪੌੜੀ। ਤ੍ਰਿਤੀਆ ਤ੍ਰੈ ਗੁਣ ਬਿਖੈ ਫਲ।
ਤ੍ਰਿਤੀਆ ਇੱਥੇ ਯਮਕ ਲਾ ਦੇਣੀ ਹੈ। ਤ੍ਰਿਤੀਆ ਤ੍ਰੈ ਗੁਣ ਵਿਖੈ ਫਲ, ਇੱਥੇ ਵਿਸਰਾਮ ਹੈ।
ਕਬ ਉੱਤਮ ਕਬ ਨੀਚ, ਨਰਕ ਸੁਰਗ ਭ੍ਰਮ ਤਉ ਘਣੋ, ਸਦਾ ਸੰਘਾਰੈ ਮੀਚ।
ਸੰਘਾਰੈ ਕਸ ਕੇ ਬੋਲਣਾ ਟਿੱਪੀ ਦੇ ਨਾਲ।
ਹਰਖ ਸੋਗ ਸਹਸਾ ਸੰਸਾਰ, ਹਾ ਹਾ ਕਰਤ ਬਿਹਾਇ। ਜਿਨ ਕੀਏ ਤਿਸਹਿ ਨ ਜਾਣਨੀ, ਚਿਤਵਹਿ ਅਨਿਕ ਉਪਾਇ।
ਜਾਣ ਨੀ ਉਚਾਰਨ ਕਰਨਾ, ਨਾਣਾ ਪਹਿਲਾਂ ਹੈ, ਨੰਨਾ ਮਗਰੋਂ ਹੈ। ਜਾਣ ਨੀ, ਜਾਣ ਨੀ।
ਆਦ ਬਿਆਦ ਉਪਾਦ ਰਸ, ਕਬਹੁ ਨ ਟੂਟੈ ਤਾਪ।
ਕਬਹੁ ਨ ਟੂਟੈ ਤਾਪ, ਕਬਹੂ ਨਹੀਂ ਬੋਲਣਾ, ਕਬਹੁ ਨ ਟੂਟੈ ਤਾਪ।
ਪਾਰ ਬ੍ਰਹਮ ਪੂਰਨ ਧਨੀ, ਨਹਿ ਬੂਝੈ ਪ੍ਰਤਾਪ। ਮੋਹ ਭਰਮ ਬੂਡਤ ਘਣੋ, ਮਹਾ ਨਰਕ ਮਹਿ ਵਾਸ। ਕਰ ਕਿਰਪਾ ਪ੍ਰਭ ਰਾਖ ਲੇਹੁ, ਨਾਨਕ ਤੇਰੀ ਆਸ।
ਸ਼ਲੋਕ। ਚਤੁਰ ਸਿਆਣਾ ਸੁਘੜ ਸੋਏ, ਜਿਨ ਤਜਿਆ ਅਭਿਮਾਨ। ਚਾਰ ਪਦਾਰਥ ਅਸ਼ਟ ਸਿੱਧ, ਭਜ ਨਾਨਕ ਹਰ ਨਾਮ। ਪੌੜੀ। ਚਤੁਰਥ ਚਾਰੇ ਵੇਦ ਸੁਣ, ਚਤੁਰਥ ਇੱਥੇ ਯਮਕ ਲਾ ਦੇਣੀ ਹੈ, ਚਾਰੇ ਵੇਦ ਸੁਣ ਇੱਥੇ ਵਿਸਰਾਮ ਹੈ। ਸੁਧਿਓ ਤਤ ਵਿਚਾਰ, ਸਰਬ ਖੇਮ ਕਲਿਆਣ ਨਿਧ। RAM ਨਾਮ ਜਪ ਸਾਰ, ਨਰਕ ਨਿਵਾਰੈ ਦੁਖ ਹਰੈ, ਟੂਟੈ ਅਨਿਕ ਕਲੇਸ਼। ਮੀਚ ਫੁਟੈ ਜਮ ਤੇ ਛੁਟੈ, ਇਹ ਮੀਚ ਫੁਟੈ ਇੱਥੇ ਠਮਕ ਹੈ, ਜਮ ਤੇ ਛੁਟੈ ਪੋਲੇ ਪਦ ਹੀ ਉਚਾਰਨ ਕਰਨੇ ਹਨ। ਮੀਚ ਫੁਟੈ ਜਮ ਤੇ ਛੁਟੈ, ਹਰ ਕੀਰਤਨ ਪਰਵੇਸ਼। ਭਉ ਬਿਨਸੈ ਅੰਮ੍ਰਿਤ ਰਸੈ, ਰੰਗ ਰਤੇ ਨਿਰੰਕਾਰ। ਦੁਖ ਦਾਰਿਦ ਅਪਵਿੱਤਰਤਾ, ਨਾਸਹਿ ਨਾਮ ਆਧਾਰ। ਇਹ ਵੀ ਪਾਠ ਧਿਆਨ ਨਾਲ ਕਰਨਾ ਹੈ, ਆਮ ਦਰਿੱਦਰ ਹੀ ਬੋਲ ਜਾਂਦੇ ਹਨ, ਰਾਰਾ ਲਾ ਜਾਂਦੇ ਹਨ। ਦੁਖ ਦਾਰਿਦ ਪਾਠ ਹੈ, ਦੁਖ ਦਾਰਿਦ ਅਪਵਿੱਤਰਤਾ ਇੱਥੇ ਵਿਸਰਾਮ ਹੈ। ਨਾਸਹਿ ਨਾਮ ਨਹੀਂ ਕਹਿ ਦੇਣਾ, ਨਾਸਹਿ ਤੇ ਯਮਕ ਲਾ ਦੇਣੀ ਹੈ, ਨਾਸਹਿ ਨਾਮ ਆਧਾਰ। ਸੁਰ ਨਰ ਮੁਨ ਜਨ ਖੋਜਤੇ, ਸੁਖ ਸਾਗਰ ਗੋਪਾਲ।
ਮਨ ਨਿਰਮਲ ਮੁਖ ਊਜਲਾ ਹੋਏ ਨਾਨਕ ਸਾਧ ਰਵਾਲ। ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਮਨ ਨਿਰਮਲ ਮੁਖ ਊਜਲਾ, ਇੱਥੇ ਵਿਸਰਾਮ ਲਾਉਣਾ ਹੈ। ਹੋਏ ਨਾਨਕ ਸਾਧ ਰਵਾਲ।
ਸ਼ਲੋਕ। ਪੰਚ ਵਿਕਾਰ ਮਨ ਮਹਿ ਬਸੇ, ਰਾਚੇ ਮਾਇਆ ਸੰਗ। ਸਾਧ ਸੰਗ ਹੋਏ ਨਿਰਮਲਾ, ਨਾਨਕ ਪ੍ਰਭ ਕੈ ਰੰਗ। ਪੌੜੀ। ਪੰਚਮ ਪੰਚ ਪ੍ਰਧਾਨ ਤੇ।
ਪੰਚਮ ਤੇ ਯਮਕ ਲਾ ਦੇਣੀ ਹੈ। ਪੰਚਮ ਪੰਜ ਪ੍ਰਧਾਨ ਤੇ।
ਜਿਹ ਜਾਣਿਓ ਪਰਪੰਚ, ਕੁਸਮ ਬਾਸ ਬਹੁ ਰੰਗ ਘਣੋ, ਸਭ ਮਿਥਿਆ ਬਲ ਬੰਚ।
ਹਾਂਜੀ, ਬਾਲ ਬੰਚ ਵੱਖਰਾ ਪਾਠ ਹੀ ਹੈ, ਬਲਬੰਚ ਨਹੀਂ ਕਹਿਣਾ ਹੈ।
ਨਹਿ ਜਾਪੈ ਨਹਿ ਬੂਝੀਐ, ਨਹਿ ਕਛ ਕਰਤ ਵਿਚਾਰ। ਸੁਆਦ ਮੋਹ ਰਸ ਵੇਦਿਓ, ਅਗਿਆਨ ਰਚਿਓ ਸੰਸਾਰ। ਜਨਮ ਮਰਨ ਬਹੁ ਜੋਨ ਭ੍ਰਮਣ, ਕੀਨੇ ਕਰਮ ਅਨੇਕ। ਰਚਨਹਾਰ ਨਹਿ ਸਿਮਰਿਓ।
ਹਾਂ, ਰਚਨਹਾਰ ਤੇ ਯਮਕ ਲਾ ਕੇ ਬੋਲਣਾ ਹੈ। ਰਚਨਹਾਰ ਨਹਿ ਸਿਮਰਿਓ।
ਮਨ ਨ ਵਿਚਾਰ ਵਿਵੇਕ।
ਮਨ ਨਾ ਵਿਚਾਰ ਵਿਵੇਕ।
ਭਾਵ ਭਗਤ ਭਗਵਾਨ ਸੰਗ, ਮਾਇਆ ਲਿਪਤ ਨ ਰੰਚ। ਨਾਨਕ ਬਿਰਲੇ ਪਾਈਐ, ਜੋ ਨ ਰਚਹਿ ਪਰਪੰਚ।
ਸ਼ਲੋਕ। ਖਾਟ ਸ਼ਾਸਤਰ ਊਚੋ ਕਹੈ।
ਪਿੱਛੇ ਪਰਪੰਚ ਬੋਲਣਾ, ਪ੍ਰਪੰਚ ਪ੍ਰਪੰਚ ਨਹੀਂ ਕਹਿਣਾ, ਪਰਪੰਚ।
ਸ਼ਲੋਕ। ਖਾਟ ਸ਼ਾਸਤਰ ਊਚੋ ਕਹੈ।
ਹਾਂਜੀ, ਖਾਟ ਪੋਲਾ ਹੀ ਬੋਲਣਾ। ਖਾਟ ਸ਼ਾਸਤਰ ਸੰਬੰਧਕ ਪਾਠ ਹੈ। ਖਾਟ ਸ਼ਾਸਤਰ ਉੱਚੋ ਕਹੈ।
ਅੰਤ ਨ ਪਾਰਾਵਾਰ। ਭਗਤ ਸੋਹ ਹੈ ਗੁਣ ਗਾਵਤੇ, ਨਾਨਕ ਪ੍ਰਭ ਕੈ ਦੁਆਰ। ਪੌੜੀ। ਖਸ਼ਟਮ ਖਾਟ ਸ਼ਾਸਤਰ ਕਹੈ।
ਹਾਂ, ਖਸ਼ਟਮ ਇੱਥੇ ਯਮਕ ਲਾ ਦੇਣੀ ਹੈ। ਖਾਟ ਸ਼ਾਸਤਰ ਕਹੈ।
ਸਿਮਰਿਤ ਕਥੈ ਅਨੇਕ। ਊਤਮ ਊਚਾ ਪਾਰ ਬ੍ਰਹਮ, ਗੁਣ ਅੰਤ ਨ ਜਾਣਹਿ ਸੇਖ।
ਇਹ ਵਿਸਰਾਮ ਧਿਆਨ ਨਾਲ ਲਾਉਣਾ ਹੈ। ਊਤਮ ਇੱਥੇ ਯਮਕ ਲਾ ਦੇਣੀ ਹੈ। ਊਤਮ ਉੱਚੋ ਪਾਰ ਬ੍ਰਹਮ, ਇੱਥੇ ਵਿਸਰਾਮ ਹੈ। ਗੁਣ ਅੰਤ, ਗੁਣ ਅੰਤ ਇਕੱਠਾ ਨਹੀਂ ਕਹਿ ਦੇਣਾ, ਗੁਣ ਅੰਤ ਇੱਥੇ ਠਮਕ ਲਾ ਦੇਣੀ ਹੈ। ਨਾ ਜਾਣ ਹੈ ਸੀਖ।
ਊਤਮ ਊਚੋ ਪਾਰ ਬ੍ਰਹਮ, ਗੁਣ ਅੰਤ ਨ ਜਾਣਹਿ ਸੇਖ। ਨਾਰਦ ਮੋਨ ਜਾਣ ਸੋਕ ਬਿਆਸ।
ਇਹ ਸੁਖ ਪੋਲਾ ਹੀ ਬੋਲਣਾ ਹੈ। ਵਿਆਸ ਰਿਖੀ ਜੀ ਦਾ ਸੁਪੁੱਤਰ ਸੁਖਦੇਵ ਮੁਨੀ ਜਿਹੜਾ, ਉਹਦੀ ਗੱਲ ਹੈ।
ਨਾਰਦ ਨਾਰਦ ਮੁਨ ਜਨ ਸੁਖ ਬਿਆਸ।
ਜਸ ਗਾਵਤ ਗੋਬਿੰਦ ਰਸ ਗੀਦੇ ਹਰ ਸਿਉ ਬੀਦੇ।
ਹਾਂ, ਗੀਦੇ ਬੀਦੇ ਭਾਰੇ ਬੋਲਨੇ।
ਭਗਤ ਰਚੇ ਭਗਵੰਤ ਮੋਹ ਮਾਨ ਭ੍ਰਮ ਬਿਨਸਿਓ। ਪਾਈ ਸਰਨ ਦਇਆਲ। ਚਰਨ ਕਮਲ ਮਨ ਤਨ ਬਸੇ ਦਰਸ਼ਨ ਦੇਖ ਨਿਹਾਲ। ਲਾਭ ਮਿਲੈ ਤੋਟਾ ਹਿਰੈ ਸਾਧ ਸੰਗ ਲਿਵ ਲਾਏ। ਖਾਟ ਖਜ਼ਾਨਾ ਗੁਣ ਨਿਧ ਹਰੇ ਨਾਨਕ ਨਾਮ ਧਿਆਏ।
ਇਹ ਵੀ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ ਜਿਸ ਤਰ੍ਹਾਂ ਲਾਇਆ ਹੈ। ਖਾਟ ਖਜ਼ਾਨਾ, ਇੱਥੇ ਠਮਕ ਹੈ। ਗੁਣ ਨਿਧ ਹਰੇ, ਇੱਥੇ ਵਿਸਰਾਮ ਹੈ। ਨਾਨਕ ਨਾਮ ਧਿਆਏ।
ਸ਼ਲੋਕ। ਸੰਤ ਮੰਡਲ ਹਰ ਜਸ ਕਥਹਿ ਬੋਲਹਿ ਸਤ ਸੁਭਾਇ। ਨਾਨਕ ਮਨ ਸੰਤੋਖੀਐ ਏਕਸ ਸਿਉ ਲੇਵ ਲਾਇ। ਪੌੜੀ। ਸਪਤਮ ਸੰਚਹੁ ਨਾਮ ਧਨ।
ਹਾਂਜੀ, ਸਪਤਮ ਇੱਥੇ ਯਮਕ ਲਾ ਦੇਣੀ ਹੈ। ਸੰਚਹੁ ਨਾਮ ਧਨ।
ਟੂਟ ਨ ਜਾਹਿ ਭੰਡਾਰ। ਸੰਤ ਸੰਗਤ ਮਹਿ ਪਾਈਐ ਅੰਤ ਨ ਪਾਰਾਵਾਰ। ਆਪ ਤਜਹੁ ਗੋਬਿੰਦ ਭਜਹੁ ਸਰਨ ਪਰਹੁ ਹਰ ਰਾਇ। ਦੂਖ ਹਰੈ ਭਵ ਜਲ ਤਰੈ ਮਨ ਚਿੰਦਿਆ ਫਲ ਪਾਇ। ਆਠ ਪਹਿਰ ਮਨ ਹਰ ਜਪੈ ਸਫਲ ਜਨਮ ਪਰਵਾਣ। ਅੰਤਰ ਬਾਹਰ ਸਦਾ ਸੰਗ ਕਰਨੈ ਹਾਰ ਪਛਾਣ। ਸੋ ਸਾਜਨ ਸੋ ਸਖਾ ਮੀਤ ਜੋ ਹਰ ਕੀ ਮਤ ਦੇ। ਨਾਨਕ ਤਿਸ ਬਲਿਹਾਰਣੈ ਹਰ ਹਰ ਨਾਮ ਜਪੇ।
ਸ਼ਲੋਕ। ਆਠ ਪਹਿਰ ਗੁਣ ਗਾਈਐ ਹੈ ਤਜੀਹੈ ਅਵਰ ਜੰਜਾਲ। ਜਮ ਕੰਕਰ ਜੋਹਿ ਨਾ ਸਕਈ ਨਾਨਕ ਪ੍ਰਭੂ ਦਇਆਲ। ਸਕਈ ਕਸ ਕੇ ਬੋਲਣਾ। ਪੌੜੀ। ਅਸ਼ਟਮੀ ਅਸ਼ਟ ਸਿੱਧ ਨਵ ਨਿਧ, ਤੇ ਵਿਸਰਾਮ ਧਿਆਨ ਨਾਲ ਲਾਉਣਾ ਹੈ। ਅਸ਼ਟਮੀ ਇੱਥੇ ਵਿਸਰਾਮ ਹੈ, ਸੱਸਾ ਸ਼ਸ਼ਾ ਨਹੀਂ ਬੋਲਣਾ, ਅਸ਼ਟਮੀ ਨਹੀਂ ਕਹਿਣਾ, ਅਸ਼ਟਮੀ। ਅਸ਼ਟ ਸਿੱਧ ਨਵ ਨਿਧ ਸਗਲ ਪਦਾਰਥ ਪੂਰਨ ਬੁੱਧ। ਕਵਲ ਪ੍ਰਗਾਸ ਸਦਾ ਆਨੰਦ ਨਿਰਮਲ ਰੀਤ ਨਿਰੋਧਰ ਮੰਤ। ਨਿਰੋਧਰ ਦੱਦੇ ਨਾਲ ਬੋਲਣਾ, ਨਿਰੋਧਰ ਨਹੀਂ ਕਹਿਣਾ ਹੈ ਦੱਦੇ ਨਾਲ। ਸਗਲ ਧਰਮ ਪਵਿੱਤਰ ਇਸਨਾਨ, ਸਗਲ ਧਰਮ ਪਵਿੱਤਰ ਇਸਨਾਨ। ਸਭ ਮਹਿ ਊਚ ਵਿਸ਼ੇਖ ਗਿਆਨ। ਹਰ ਹਰ ਭਜਨ ਪੂਰੇ ਗੁਰ ਸੰਗ।
ਜਪ ਤਰੀਐ ਨਾਨਕ ਨਾਮ ਹਰ ਰੰਗ। ਇਹ ਦੋਵੇਂ ਵਿਸਰਾਮ ਲੱਗ ਜਾਂਦੇ ਆ। ਜਪ ਤਰੀਐ ਨਾਨਕ ਨਾਮ ਹਰ ਰੰਗ, ਜਪ ਤਰੀਐ ਇੱਥੇ ਵੀ ਵਿਸਰਾਮ ਲੱਗ ਜਾਂਦਾ, ਇੱਥੇ ਲਾ ਲਓ ਜਪ ਤਰੀਐ ਨਾਨਕ ਨਾਮ ਹਰ ਰੰਗ, ਨਾਨਕ ਤੇ ਯਮਕ ਲਾ ਲਓ।
ਸ਼ਲੋਕ। ਨਾਰਾਇਣ ਨਹਿ ਸਿਮਰਿਓ।
ਹਾਂਜੀ, ਨਾਰਾਇਣ ਪਦ ਤੇ ਯਮਕ ਲਾ ਕੇ ਉਚਾਰਨ ਕਰਨਾ। ਨਾਰਾਇਣ ਨਹਿ ਸਿਮਰਿਓ।
ਮੋਹਿਓ ਸਵਾਦ ਬਿਕਾਰ, ਨਾਨਕ ਨਾਮ ਵਿਸਾਰਿਐ।
ਸਵਾਦ ਨਹੀਂ ਕਹਿ ਦੇਣਾ, ਸਵਾਦ ਬੋਲਣਾ ਐੜੇ ਨਾਲ।
ਨਾਨਕ ਨਾਮ ਵਿਸਾਰਿਐ ਨਰਕ ਸੁਰਗ ਅਵਤਾਰ। ਪੌੜੀ ਨੌਮੀ ਨਵੇ ਛਿਦਰ ਅਪਵੀਤ।
ਨੌਵੀਂ ਇੱਥੇ ਵਿਸਰਾਮ ਲਾ ਦੇਣਾ। ਨਵੇ ਛਿਦਰ ਅਪਵੀਤ।
ਹਰ ਨਾਮ ਨ ਜਪਹਿ ਕਰਤ ਬਿਪਰੀਤ।
ਹਾਂ, ਵਿਪਰੀਤ ਬੋਲਣਾ।
ਪਰ ਤ੍ਰਿ ਰਮਹਿ ਬਕਹਿ ਸਾਧ ਨਿੰਦ।
ਪਰ ਤ੍ਰਿਆ ਰਮਹਿ ਬਕਹਿ ਸਾਧ ਨਿੰਦ।
ਕਰਨ ਨਾ ਸੁਨਹੀ ਹਰ ਜਸ ਬਿੰਦ। ਹਿਰਹਿ ਪਰ ਦਰਬ ਉਦਰ ਕੈ ਤਾਈ।
ਉਦਰ ਪੋਲਾ ਹੀ ਬੋਲਣਾ, ਉਦਰ ਨਹੀਂ ਕਹਿ ਦੇਣਾ।
ਅਗਨ ਨਾ ਨਿਵਰੈ ਤ੍ਰਿਸ਼ਨਾ ਨਾ ਬੁਝਾਈ।
ਅਗਨ ਨ ਨਿਵਰੈ ਤ੍ਰਿਸ਼ਨਾ ਨ ਬੁਝਾਈ, ਬੁਝਾਈ ਪਦ ਪੋਲਾ ਹੀ ਬੋਲਣਾ।
ਹਰ ਸੇਵਾ ਬਿਨ ਇਹ ਫਲ ਲਾਗੇ, ਨਾਨਕ ਪ੍ਰਭ ਬਿਸਰਤ ਮਰ ਜਮਹਿ ਅਭਾਗੇ।
ਸ਼ਲੋਕ। ਦਸ ਦਿਸ ਖੋਜਤ ਮੈਂ ਫਿਰਿਓ।
ਇਹ 10 ਹੀ ਪਾਠ ਮੁੱਖ ਪਾਠ ਹੈ। ਮੇਰੀ ਪੋਥੀ ਤੇ ਦਹ ਛਪਿਆ ਹੋਇਆ ਸੀ। 10 ਪਾਠ ਜਿਹੜਾ ਨਾ ਸੁੱਧ ਹੈ। 10 ਦਿਸ ਖੋਜਤ ਮੈਂ ਫਿਰਿਓ, 10 ਪੋਲਾ ਬੋਲਣਾ, 10 ਨਹੀਂ ਕਹਿਣਾ ਹੈ।
ਜਤ ਦੇਖੋ ਤਤ ਸੋਇ, ਮਨ ਬਸ ਆਵੈ ਨਾਨਕਾ।
ਮਨ ਬਸ ਆਵੈ ਨਾਨਕਾ।
ਮਨ ਬਸ ਆਵੈ ਨਾਨਕਾ, ਜੇ ਪੂਰਨ ਕਿਰਪਾ ਹੋਏ। ਪੌੜੀ ਦਸਵੀਂ ਦਸ ਦੁਆਰ ਬਸ ਕੀਨੇ।
ਹਾਂ, ਦਸਵੀਂ 10 ਦੁਆਰ ਬਸ ਕੀਨੇ।
ਮਨ ਸੰਤੋਖ ਨਾਮ ਜਪ ਲੀਨੇ। ਕਰਨੀ ਸੁਣੀਐ ਜਸ ਗੋਪਾਲ, ਨੈਣੀ ਪੇਖਤ ਸਾਧ ਦਇਆਲ।
ਨੈਨੀ, ਨੈਨੀ ਪੇਖਤ ਸਾਧ ਦਇਆਲ।
ਨੈਣੀ ਪੇਖਤ ਸਾਧ ਦਇਆਲ, ਰਸਨਾ ਗੁਣ ਗਾਵੈ ਬੇਅੰਤ।
ਇੱਥੇ ਹੀ ਵਿਸਰਾਮ ਲਾਉਣਾ ਹੈ। ਰਸਨਾ ਗੁਣ ਗਾਵੈ ਬੇਅੰਤ।
ਮਨ ਮਹਿ ਚਿਤਵੈ ਪੂਰਨ ਭਗਵੰਤ।
ਹਸਤ ਚਰਨ।
ਹਸਤ ਨਹੀਂ, ਹਸਤ ਚਰਨ।
ਹਸਤ ਚਰਨ ਸੰਤ ਟਹਿਲ ਕਮਾਈਐ, ਨਾਨਕ ਇਹ ਸੰਜਮ ਪ੍ਰਭ ਕਿਰਪਾ ਪਾਈਐ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।